ਜਿਮਾਂਦ ਤੋਂ ਤੋਂ ਬਾਅਦ ਫੇਰ ਦੇਖੋ ਵੀ ਆਉਂਦੇ ਆ ਸਰ ਬੀਬੀ ਨੇ ਫੇਰ ਆਦੀਆਂ ਗੇਰੀਲਾ ਪਾਉਣੇ ਸ਼ੁਰੂ ਕਰ ਦਿੱਤੇ ਚਰਚਾ ਚ ਰਹਿਣਾ ਜਿਹੜੀ ਉਹ ਦਿਖਾਉਣਾ ਵੀ ਮੈਂ ਹੈਗੀ ਆ ਕਈ ਵਾਰੀ ਕਹਿੰਦੇ ਨੇ ਵੀ ਘੂਟਾਂ ਦੇ ਖਖੜ ਚੱਤ ਦੇ ਲੈਂਦੇ ਬੰਦੇ ਆਪਦੀ ਆ ਇਹ ਜਿਸ ਬੰਦੇ ਨੇ ਇੰਟਰਵਿਊ ਕਰਵਾਈ ਹੈ ਮੈਨੂੰ ਇਸ ਬੀਬੀ ਦੇ ਨਾਲ ਹਮਦਰਦੀ ਹੈ ਪਹਿਲਾਂ ਜਿਮਾਂਦ ਹੋਈ ਥੋੜੇ ਦਿਨ ਪਹਿਲਾਂ ਹੀ ਹੋਈ ਹੈ ਦੁਬਾਰਾ ਫੇਰ ਉਹ ਜਿੱਤ ਜਾ ਰਹੀ ਹੈ ਨੌਜਵਰ ਕੁੜੀ ਹੈ ਪਰ ਸਵਾਲ ਇਹ ਪੈਦਾ ਹੁੰਦੇ ਕਿ ਕੀ ਦੇ ਕਹਿੰਦੇ ਇਹ ਸਾਰੀ ਦੀ ਇੰਟਰਵਿਊ ਹੋਈ ਸੀ ਇਹ ਇੰਟਰਵਿਊ ਨੇ ਪੜੇ ਪਾਈ ਪੱਤਰਕਾਰ ਸਦਾ ਮਿੱਤਰ ਹੈ ਮੱਕੜ ਜਿਹਨੇ ਉਹ ਇੰਟਰਵਿਊ ਕੀਤੀ ਹੈ ਲੇਕਿਨ ਜਿਹੜੇ ਸਵਾਲ ਤਿੱਖੇ ਕੀਤੇ ਸੀ ਉਹਨਾਂ ਦੇ ਜਵਾਬ ਵੀ ਉਡੀ ਤਿੱਖੇ ਸੀ ਤਸੱਲੀ ਬਖਸ਼ ਪੂਰੀ ਤਿਆਰੀ ਪਹਿਲਾਂ ਕੀਤੀ ਹੋਈ ਸੀ ਲੱਗਦਾ ਇਹ ਹੁੰਦਾ ਜਿਵੇਂ ਪਹਿਲਾਂ ਕਿਹਾ ਹੋਵੇ ਕਿ ਭਾਈ ਸਵਾਲ ਤੈਨੂੰ ਆ ਪੁੱਛੇ ਜਾਣਗੇ ਤੂੰ ਜਵਾਬ ਤਿਆਰ ਕਰ ਲੈ ਕਾਗਜ਼ ਪੱਤਰ ਵੀ ਤਿਆਰ ਕੀਤੇ ਹੋਣੇ ਉਹ ਕਹਿੰਦੀ ਕਿੱਥੋਂ ਕੀਤੀ ਐ ਮੈਂ ਕਮਾਈ ਨਸ਼ੇ ਤੋਂ ਇਹ ਤਾਂ ਮੇਰੇ ਤੇ ਬੈਂਕਾਂ ਦਾ ਕਰਦੇ ਇੱਕ ਕਰੋੜ ਤੇ 8 ਲੱਖ ਰੁਪਏ ਦੀ ਪ੍ਰਾਪਰਟੀ ਇਹਨਾਂ ਨੇ ਬਣਾਈ ਹੈ ਵੀ ਇਹ ਨੂੰ ਆਮਦਨ ਹੋਈ ਹੈ ਕਹਿੰਦੇ ਵੀ ਜੋ ਇਹਨੇ ਖਰਚਾ ਕੀਤਾ ਉਹ 1 ਕਰੋੜ ਤੇ 39 ਲੱਖ ਕੀਤਾ ਹੈ 5-7 ਸਾਲਾਂ ਦੀ ਸਰਵਿਸ ਦੇ ਵਿੱਚ ਜਾਂ 5-7 ਸਾਲਾਂ ਦਾ ਸਾਫਟਾ ਵੀ ਲੈ ਆਵੇ ਦੀ ਲੈਣ ਸਾਰੀ ਇੰਨੇ ਪੈਸੇ ਆ ਜਾਣ ਤਾਂ ਫਿਰ ਉਹ ਕਾਰਨ ਤਾਂ ਕੋਈ ਨਾ ਹੈ ਕੋਈ ਨਾ ਕੋਈ ਹੈਗਾ ਇਹ ਬੰਦਾ ਸਾਬਤ ਕਿਵੇਂ ਕਰੂਗਾ ਕਿ ਮੈਂ ਪੈਸੇ ਕਿੱਥੋਂ ਲੈ ਕੇ ਸਭ ਤੋਂ ਵੱਡੀ ਗੱਲ ਹੈ ਕਿ ਸੋਰਸਸ ਤੋਂ ਬਾਅਦ ਇਨਕਮ ਵਾਲੇ ਮਾਮਲੇ 'ਚ ਬੰਦਾ ਛੇੜੀ ਤੇ ਬੱਦਲ ਜਿਸ ਵੇਲੇ ਬੀਬੀ ਅੰਦਰ ਸੀ ਤੇ ਮੁਕੱਦਮਾ ਬਣ ਗਿਆ ਸੀ ਇਹ ਪੁਲਿਸ ਨੂੰ ਪਤਾ ਸੀ ਕਿ ਜਮਾਨਤ ਹੋ ਜਾਣੀ ਹੈ ਪੁਲਿਸ ਨੂੰ ਇਸ ਕੱਲ ਦਾ ਵੀ ਪਤਾ ਸੀ ਕਿ ਸਾਡੀ ਬਦਨਾਮੀ ਹੋ ਕਿ ਜਮਾਨਤ ਕਿਵੇਂ ਹੋਗੀ ਇਹਦੇ ਤੋਂ ਬਚਣ ਬਾਅਦ ਦੇ ਪਹਿਲਾ ਫੈਸਲਾ ਇਹ ਹੋ ਗਿਆ ਸੀ ਕਿ ਸੋਰਸਸ ਤੋਂ ਬਾਅਦ ਇਨਕਮ ਦੇ ਕੇਸ ਦੇ ਵਿੱਚ ਇਸ ਬੀਬੀ ਨੂੰ ਅਰੈਸਟ ਕਰ ਲਿਆ ਜਾਵੇ ਜਦੋਂ ਜੇਲ੍ਹ ਦੇ ਅੰਦਰ ਸੀ ਉਸ ਵੇਲੇ ਹੀ ਫੈਸਲਾ ਹੋਇਆ ਕਿ ਜੇਲ੍ਹ ਦੇ ਵਿੱਚੋਂ ਬਾਹਰ ਹੀ ਮੇ ਨਿਕਲ ਦੇਵੇ ਦਿੱਤਾ ਜਾਵੇ ਇਹਦੇ ਤੇ ਕੇਸ ਰਜਿਸਟਰ ਕਰ ਦਿਓ ਇਹਦੀ ਗ੍ਰਿਫਤਾਰੀ ਪਾ ਲਓ ਇੱਕ ਚੋਂ ਜਮਾਨਤ ਹੋ ਜੂਗੀ ਤਾਂ ਦੂਜੀ ਚੋਂ ਤਾਂ ਨਹੀਂ ਹੋਈ ਤੇ ਫਿਰ ਅਚੰਭੇ ਦਾ ਇੰਟਰਵਿਊ ਹੋ ਗਿਆ ਮੇਰੀ ਇਹ ਕੀ ਇੰਟਰਵਿਊ ਐ ਸਬੀਬੀ ਵਾਸਤੇ ਹੋਈ ਆ ਜਾਂ ਕਿਸੇ ਹੋਰ ਬੰਦੇ ਵਾਸਤੇ ਸਵਾਲ ਇਹ ਖੜਾ ਹੁੰਦਾ ਸੀ ਕਿ ਇਸ ਬੀਬੀ ਕੋਲੇ ਜੇ ਇੰਨੀ ਪ੍ਰਾਪਰਟੀ ਆਈ ਤਾਂ ਕਿੱਥੋਂ ਆਈ ਕੀ ਇਹ ਨਸ਼ੇ ਦੇ ਕਾਰੋਬਾਰ ਨਾਲ ਬਣੀ ਵੀ ਆ ਜਾਂ ਕੀ ਕਿਸੇ ਵੱਡੇ ਬੰਦੇ ਦੇ ਨਾਲ ਦੋਸਤੀ ਐ ਉਹਦੀ ਵਜ੍ਹਾ ਕਾਰਨ ਕਮਾਈ ਹੋਈ ਵੀ ਇਹ ਇੱਕ ਵੱਡਾ ਸਵਾਲ ਸੀ ਤੇ ਮੇਰੇ ਖਿਆਲ ਮੁਤਾਬਕ ਇਸ ਸਵਾਲ ਤੋਂ ਬਚਣ ਵਾਸਤੇ ਫਿਰ ਕਿਸੇ ਨੇ ਕੋਈ ਪ੍ਰਬੰਧ ਕੀਤਾ ਪਟੰਡੇ ਦੀ ਥਾਰ ਵਾਲੀ ਮਹਿਲਾ ਕਾਂਸਟੇਬਲ ਜੋ ਸੁਰਖੀਆਂ ਦੇ ਵਿੱਚ ਉਸ ਵੇਲੇ ਰਹੀ ਜਦੋਂ ਥਾਰ ਦੇ ਵਿੱਚ ਚਿੱਟੇスメਧ ਫੜੀ ਗਈ ਉਸ ਤੋਂ ਬਾਅਦ ਜ਼ਮਾਨਤ ਹੁੰਦੀ ਹੈ ਜ਼ਮਾਨਤ ਤੇ ਜਿਹੜੀ ਹੈਗੀ ਉਹ ਬਾਹਰ ਵੀ ਆਉਂਦੀ ਹੈ ਤਾਂ ਫਿਰ ਪਿਛਲੇ ਦਿਨਾਂ ਦੇ ਵਿੱਚ ਇੱਕ ਵੈਬ ਚੈਨਲ ਦੇ ਵੱਲੋਂ ਇੰਟਰਵਿਊ ਕੀਤੀ ਜਾਂਦੀ ਆ ਤਾਂ ਇੰਟਰਵਿਊ ਦੇ ਵਿੱਚ ਆਪਣੇ ਆਪ ਨੂੰ ਪਾਕ ਸਾਫ਼ ਦੱਸਿਆ ਇਸ ਤੋਂ ਤੱਕ ਕਿਹਾ ਕਿ ਮੈਨੂੰ ਫਸਾਇਆ ਗਿਆ ਤੇ ਜਦੋਂ ਉਸ ਦੀ ਆਮਦਨ ਦੇ ਉੱਪਰ ਸਵਾਲਾਤ ਕੀਤੇ ਗਏ ਤਾਂ ਇਹ ਕਿਹਾ ਗਿਆ ਕਿ ਮੇਰੇ ਜਿਹੜੇ ਹੈਗੇ ਨੇ ਉਹ ਕਰਜ਼ਾ ਆ ਮੇਰੇ ਸਿਰ ਤੇ ਉੱਪਰ ਲੋਨ ਜਿਹੜੇ ਮੇਰੇ ਚੱਲਦੇ ਨੇ ਤੇ ਹੋਰ ਵੱਖ-ਵੱਖ ਸਵਾਈਆਂ ਜਿਹੜੀਆਂ ਦਿੱਤੀਆਂ ਗਈਆਂ ਪਰ ਅੱਜ ਵਿਜੀਲੈਂਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਬਾਬਤ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢੱਲੋਂ ਮੇਰੇ ਨਾਲ ਹੋਣਗੇ ਸਭ ਤੋਂ ਪਹਿਲਾਂ ਢੱਲੋਂ ਸਾਹਿਬ ਦਾ ਸਵਾਗਤ ਕਰਾਂਗੇ ਫਿਰ ਅਗਲੀ ਗੱਲਬਾਤ ਕਰਾਂਗੇ ਢੱਲੋਂ ਸਾਹਿਬ ਸਵਾਗਤ ਆ ਰਮੇ ਟੈਲੀਵਿਜ਼ਨ ਤੇ ਸ਼ੁਕਰੀਆ ਸੋ ਸਭ ਥਾਰ ਵਾਲੀ ਬੀਬੀ ਇੱਕ ਵਾਰੀ ਫਿਰ ਚਰਚਾ ਦੇ ਵਿੱਚ ਆ ਕਿਵੇਂ ਦੇਖਦੇ ਹੋ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਕਿ ਆਮਦਨ ਤੋਂ ਵੱਲ ਵੱਧ ਸਰੋਤ ਜਿਹੜੇ ਆ ਉਹ ਬਣਾਏ ਨੇ ਦੇਖੋ ਗਰੇਵਲ ਸਾਹਿਬ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਦੋਂ ਕਿਸੇ ਬੰਦੇ ਤੇ ਕੋਈ ਮੁਸੀਬਤ ਪੈ ਜੇ ਬੰਦਾ ਆਪਣੇ ਆਪ ਨੂੰ ਥੋੜਾ ਬਹੁਤਾ ਮੋਲਡ ਕਰ ਦੇ ਜੀ ਕਿ ਆਪਾਂ ਇਹਨਾਂ ਲਈ ਨਾ ਤੋਂ ਹਟਕੇ ਜਰਾ ਜੇ ਆਪਾਂ ਇਹ ਬੀਬੀ ਦੀ ਗੱਲ ਕਰੀਏ ਤਾਂ ਇਹ ਬੀਬੀ ਪਹਿਲਾਂ ਵੀ ਇਸ ਕਰਕੇ ਡਿੱਕੇ ਆ ਗਈ ਕਿਉਂਕਿ ਜਿਹੜਾ ਇਹਦਾ ਰਹਿਣ ਸਹਿਣ ਦਾ ਤੌਰ ਤਰੀਕਾ ਚੱਲਣ ਦਾ ਵਿਚਰਨ ਦਾ ਆਪਣੇ ਕੁਲੀਗ ਜਿਹੜੇ ਪੁਰਸ ਕਰਮਚਾਰੀ ਹੈ ਉਹਨਾਂ ਦੇ ਨਾਲ ਬਿਹੇਵੀਅਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਕੁੱਲ ਮਿਲਾ ਕੇ ਉਧਰ ਨੂੰ ਚਲਦੀ ਸੀ ਮੋਰੋਂਬਰ ਇਹ ਗੱਲਾਂ ਤਾਂ ਆਪਾਂ ਨਹੀਂ ਕਹਿੰਦੇ ਲੋਕ ਨਹੀਂ ਕਹਿੰਦੇ ਜਿਹੜੀ ਇਹ ਬੀਬੀ ਦੀ ਜਿਹੜੀ ਬਹੁਤ ਕਰੀਬੀ ਰਹੀ ਹੈ ਕਿਸੇ ਜ਼ਮਾਨੇ ਚ ਉਹ ਬੀਬੀ ਦੂਜੀ ਗੁਰਮੀਤ ਕੌਰ ਹੀ ਹੈ ਮੇਰੇ ਖਿਆਲੋਂ ਦਾ ਨਾਮ ਜਿਹੜਾ ਦਾ ਦੋਸਤ ਜਿਹੜਾ ਨਾਲ ਬਲਵਿੰਦਰ ਦੀ ਵਾਈਫ ਹੈ ਜਿਹੜੀ ਉਹ ਬੜਾ ਕੁਝ ਕਹਿੰਦੀ ਹੈ ਉਨੇ ਉਦੋਂ ਇਹ ਵੀ ਗੱਲ ਕਹੀ ਸੀ ਕਿ ਮੇਰੇ ਕੋਲ ਤਾਂ ਬਹੁਤ ਸਾਰਾ ਮਤਲ ਜਿਹੜਾ ਹੈਗਾ ਇਹਨਾਂ ਦੀਆਂ ਚੈਟਸ ਵਗੈਰਾ ਵੀ ਹੈਗੇ ਮੈਂ ਇਹਨੂੰ ਜਨਤਕ ਕਰੂੰ ਪਰ ਅਜੇ ਤੱਕ ਕੀਤੀਆਂ ਨਹੀਂ ਹੂੰ ਨਾ ਕਰਨ ਦਾ ਵੀ ਇੱਕ ਕਾਰਨ ਹੈ ਇਹ ਸਾਰੀਆਂ ਗੱਲਾਂ ਕਹਿੰਦੇ ਸੀ ਖੈਰ ਟਰੈਪ ਲੱਗ ਗਿਆ ਇਹ ਬੀਬੀ ਫੜੀ ਗਈ ਇਹ ਤੋਂ ਬਰਾਮਦ ਹੋਇਆ ਜਾਂ ਨਹੀਂ ਹੋਇਆ ਲੇਕਿਨ ਮੁਕੱਦਮਾ ਇਹਦੇ ਬਣ ਗਿਆ ਹੂੰ 17 ਗ੍ਰਾਮ ਆਪਣੇ ਹੈਰੋਇਨ ਦਾ ਮੁਕੱਦਮਾ ਬਣ ਗਿਆ ਉਹ ਮੁਕੱਦਮਾ ਬਣਿਆ ਵੱਡੇ ਵਨਤੂ ਹੀ ਇਹ ਗੱਲ ਕਹਿੰਦਾ ਆ ਰਿਹਾ ਮੈਂ ਕਹੇ ਸੀ ਇਸ ਮੁਕੱਦਮੇ 'ਚ ਕੱਖ ਨਹੀਂ ਹੈ ਹੂੰ ਇਸ ਮੁਕਦਮੇ ਦੇ ਵਿੱਚ ਜਿਹੜਾ ਪ੍ਰੋਸੀਜਰ ਅਡਾਪਟ ਕਰਨਾ ਚਾਹੀਦਾ ਸੀ ਉਹ ਨਹੀਂ ਕੀਤਾ ਇਹਦੇ ਵਿੱਚ ਕਮੀਆਂ ਪੇਸ਼ੀਆਂ ਛੱਡੀਆਂ ਗਈਆਂ ਉਹ ਕਿਸੇ ਦੇ ਕਹਿਣ ਤੇ ਛੱਡੀਆਂ ਗਈਆਂ ਸੈਵਨ ਹੋ ਗਈਆਂ ਕੀ ਗੱਲ ਹੈ ਕਿਉਂਕਿ ਜਦੋਂ ਬਹੁਤ ਵੱਡੇ ਵੱਡੇ ਲੋਕਾਂ ਦੀ ਇਨਵਾਲਵਮੈਂਟ ਹੋਵੇ ਤੇ ਉਦੋਂ ਇਸ ਕਿਸਮ ਦੀਆਂ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਕਿਉਂਕਿ ਰਿਕਵਰੀ ਜਿਹੜੀ ਹੈਗੀ ਹੈ ਉਹ ਨੂੰ ਆਪਾਂ ਕਹਿ ਸਕਦੇ ਹਾਂ ਕਿ ਉਹ ਬਹੁਤ ਘੱਟ ਸੀ ਇਹਨੂੰ ਜੇ ਆਪਾਂ ਕਹੀਏ ਜਿਹੜੀ ਹੈ ਕਮਰਸ਼ੀਅਲ ਦੇ ਸੀ ਕਮਰਸ਼ੀਅਲ ਰਿਕਵਰੀ ਜੇਥੇ ਨਹੀਂ ਹੁੰਦੀ ਉਥੇ ਜਮਾਨਤ ਜਲਦੀ ਹੋ ਜਾਂਦੀ ਹੈ ਜੀ ਜਮਾਨਤ ਹੋ ਗਈ ਜਮਾਨਤ ਹੋਣ ਤੋਂ ਬਾਅਦ ਫਿਰ ਦੇਖੋ ਵੀ ਆਉਂਦੇ ਸਰ ਬੀਬੀ ਨੇ ਫਿਰ ਆਪਦੀਆਂ ਜਿਹੜੀਆਂ ਰੀਲਾਂ ਪਾਉਣੀਆਂ ਸ਼ੁਰੂ ਕਰਤੀਆਂ ਔਰ ਅਗਲੀ ਗੱਲ ਕੀ ਹੈ ਕਿ ਸਾਡਾ ਮੈਨੂੰ ਸਮਝ ਨਹੀਂ ਆਉਂਦੀ ਕਿ ਇਲਜ਼ਾਮ ਕਿਹੋ ਜਿਹਾ ਲੱਗਿਆ ਹੋਇਆ ਕਿ ਬੀਬੀ ਦੀ ਜਿਹੜੀ ਹੈਗੀ ਪਪੂਲਾਰਿਟੀ ਬੜੀ ਵੱਧ ਗਈ ਸੀ ਵਿਊਜ਼ ਵੜੇ ਆਉਣ ਲੱਗੇ ਸੀ ਉਹ ਕੱਲ ਹਾਂ ਜਦੋਂ ਉਹਦੇ ਨਾਲ ਫਿਰ ਕੀ ਹੁੰਦਾ ਵੀ ਮਾੜਾ ਮੋਟਾ ਜਿਹੜਾ ਥੋੜਾ ਬਹੁਤਾ ਬੰਦੇ ਨੇ ਹੁੰਦਾ ਲੱਗਦਾ ਇਹ ਲੋਕ ਤਾਂ ਮੇਰੇ ਨਾਲ ਹੈ ਇਹ ਲੋਕ ਵੀ ਮਰਵਾ ਦਿੰਦੇ ਹੁਣ ਅਸਲ ਕਹਾਣੀ ਇਹ ਹੈ ਕਿ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਦੀ ਇੱਕ ਇੰਟਰਵਿਊ ਹੋਈ ਸੀ ਜੀ ਇਹ ਕੀ ਇੰਟਰਵਿਊ ਇਸ ਬੀਬੀ ਵਾਸਤੇ ਹੋਈ ਹੈ ਜਾਂ ਕਿਸੇ ਹੋਰ ਬੰਦੇ ਵਾਸਤੇ ਹੋਈ ਹੈ ਹਮ ਸਵਾਲ ਇਹ ਖੜਾ ਹੁੰਦਾ ਸੀ ਕਿ ਇਸ ਬੀਬੀ ਕੋਲੇ ਜੇ ਇੰਨੀ ਪ੍ਰਾਪਰਟੀ ਆਈ ਤਾਂ ਕਿੱਥੋਂ ਆਈ ਹਮ ਕੀ ਇਹ ਨਸ਼ੇ ਦੇ ਕਾਰੋਬਾਰ ਨਾਲ ਬਣੀ ਵੀ ਹੈ ਹਮ ਜਾਂ ਕੀ ਕਿਸੇ ਵੱਡੇ ਬੰਦੇ ਦੇ ਨਾਲ ਦੋਸਤੀ ਹੈ ਹਮ ਉਹਦੀ ਵਜ੍ਹਾ ਕਾਰਨ ਕਮਾਈ ਹੋਈ ਵੀ ਹੈ ਹਮ ਇਹ ਇੱਕ ਵੱਡਾ ਸਵਾਲ ਸੀ ਤੇ ਮੇਰੇ ਖਿਆਲ ਮੁਤਾਬਕ ਇਸ ਸਵਾਲ ਤੋਂ ਬਚਣ ਵਾਸਤੇ ਫਿਰ ਕਿਸੇ ਨੇ ਕੋਈ ਪ੍ਰਬੰਧ ਕੀਤਾ ਹੋਣਾ ਉਹ ਪ੍ਰਬੰਧ ਦਾ ਨਤੀਜਾ ਹੋਇਆ ਕਿ ਪੱਤਰਕਾਰ ਸਾਡਾ ਮਿੱਤਰ ਹੈ ਮੱਕੜ ਜਿਹਨੇ ਉਹ ਇੰਟਰਵਿਊ ਕੀਤੀ ਹੈ ਸਵਾਲ ਬੜੇ ਤਿੱਖੇ ਕੀਤੇ ਲੇਕਿਨ ਜਿਹੜੇ ਸਵਾਲ ਤਿੱਖੇ ਕੀਤੇ ਸੀ ਉਹਨਾਂ ਦੇ ਜਵਾਬ ਵੀ ਓਡੀ ਤਿੱਖੇ ਸੀ ਹਮ ਤਸੱਲੀ ਬਖਸ਼ ਪੂਰੀ ਤਿਆਰੀ ਪਹਿਲਾਂ ਕੀਤੀ ਹੋਈ ਸੀ ਲੱਗਦਾ ਇਹ ਹੁੰਦਾ ਜਿਵੇਂ ਪਹਿਲਾਂ ਕਿਹਾ ਹੋਵੇ ਕਿ ਭਾਈ ਸਵਾਲ ਤੈਨੂੰ ਆ ਪੁੱਛੇ ਜਾਣਗੇ ਤੂੰ ਜਵਾਬ ਤਿਆਰ ਕਰ ਲਾ ਦੇ ਕਾਗਜ਼ ਪੱਤਰ ਵੀ ਤਿਆਰ ਕੀਤੇ ਉਹਨੇ ਉਹ ਕਹਿੰਦੀ ਕਿਥੋਂ ਕੀਤੀ ਹੈ ਮੈਂ ਕਮਾਈ ਨਸ਼ੇ ਤੋਂ ਇਹ ਤਾਂ ਮੇਰੇ ਤੇ ਬੈਂਕਾਂ ਦਾ ਕਰਜ ਹੈ ਜੇ ਉਹ ਮਹਿੰਗੇ ਮੋਬਾਈਲ ਬਾਰੇ ਪੁੱਛਿਆ ਕਿ ਜੀ ਦੋਸਤ ਮਿੱਤਰ ਰਿਸ਼ਤੇਦਾਰ ਕਿਹਦੇ ਨਹੀਂ ਕੈਨੇਡਾ ਚ ਕਿਹਦੇ ਨਹੀਂ ਅਮਰੀਕਾ ਚ ਬਾਹਰ ਹੁੰਦੇ ਉਹ ਦਿੰਦੇ ਆ ਮੈਨੂੰ ਵੀ ਗਿਫਟ ਕੀਤਾ ਇੱਕ ਆ ਬੀਬੋ ਛੋਟਾ ਜਿਹਾ ਹੈਗਾ ਇਹ ਮੇਰੇ ਬਾਪੂ ਦਾ ਇਹ 2000 ਰੁਪਏ ਦਾ ਅੱਜ ਬਿਜਲੀ ਸਾਲ ਨੇ ਵੀ 2000 ਦੀ ਕੀਮਤ ਦਿਖਾਈ ਆ ਉਹਦੀ ਇਹਦੇ ਕੋਈ ਸ਼ੱਕ ਨਹੀਂ ਵੀ ਉਹ ਬਾਪੂ ਵਾਲਾ ਹੀ ਹੋਊਗਾ ਪਰ ਉਹ ਸਾਰਾ ਕੁਝ ਕਰ ਕਰਕੇ ਜਿਹੜੀ ਉਹਨੇ ਉਹ ਵੀਡੀਓ ਪਾਈ ਹੁਣ ਜਿਹੜੀ ਮੈਨੂੰ ਜਾਣਕਾਰੀ ਹੈ ਜਿਸ ਵੇਲੇ ਬੀਬੀ ਅੰਦਰ ਸੀ ਤੇ ਮੁਕੱਦਮਾ ਬਣ ਗਿਆ ਸੀ ਇਹ ਪੁਲਿਸ ਨੂੰ ਵੀ ਪਤਾ ਸੀ ਕਿ ਜੀ ਜੀ ਮੰਨਤ ਹੋ ਜਾਣੀ ਹੈ ਪੁਲਿਸ ਨੂੰ ਇਸ ਕੱਲ ਦਾ ਵੀ ਪਤਾ ਸੀ ਕਿ ਸਾਡੀ ਬਦਨਾ ਕਿ ਜ਼ਮਾਨਤ ਕਿਵੇਂ ਹੋਗੀ ਹੂੰ ਇਹਦੇ ਤੋਂ ਬਚਨ ਬਾਲਸ ਦੇ ਪਹਿਲਾਂ ਫੈਸਲਾ ਇਹ ਹੋ ਗਿਆ ਸੀ ਹੂੰ ਕਿ ਸੋਰਸਸ ਤੋਂ ਵੱਧ ਇਨਕਮ ਦੇ ਕੇਸ ਦੇ ਵਿੱਚ ਇਸ ਬੀਬੀ ਨੂੰ ਅਰੈਸਟ ਕਰ ਲਿਆ ਜਾਵੇ ਜਦੋਂ ਜੇਲ੍ਹ ਦੇ ਅੰਦਰ ਸੀ ਉਸ ਵੇਲੇ ਫੈਸਲਾ ਹੋ ਗਿਆ ਸੀ ਜੀ ਕਿ ਜੇਲ੍ਹ ਦੇ ਵਿੱਚੋਂ ਬਾਹਰ ਇਹਨਾਂ ਨੂੰ ਨਿਕਲ ਦੇਵੇ ਹੂੰ ਦਿੱਤਾ ਜਾਵੇ ਇਹਦੇ ਤੇ ਕੇਸ ਰਜਿਸਟਰ ਕਰ ਦਿਓ ਇਹਦੀ ਗ੍ਰਿਫਤਾਰੀ ਪਾ ਦਿਓ ਇੱਕ ਚੋਂ ਜ਼ਮਾਨਤ ਹੋ ਜੂਗੀ ਤਾਂ ਦੂਜੀ ਚੋਂ ਤਾਂ ਨਹੀਂ ਹੋਈ ਗਰੇਵਾਲ ਸਾਹਿਬ ਜਿੰਨਾ ਇੱਕ ਮੈਨੂੰ ਜਾਣਕਾਰੀ ਹੈ ਜੇ ਰੈੱਡ ਹੈਂਡਿਡ ਬੰਦਾ ਪੈਸੇ ਲੈਂਦਾ ਰੰਗੇ ਹੱਥੀ ਫੜਿਆ ਜਾਵੇ ਉੱਥੇ ਕਈ ਵਾਰੀ ਗਵਾ ਗਵਾਹੀ ਮੁੱਕਰ ਜਾਂਦਾ ਉੱਥੇ ਬਰੀ ਹੋਣ ਦੇ ਚਾਂਸਸ ਹੁੰਦੇ ਆ ਜੀ ਲੇਕਿਨ ਜਿੱਥੇ ਸੋਰਸਸ ਤੋਂ ਵੱਧ ਇਨਕਮ ਆ ਜੇ ਨਾ ਉਹ ਇਨਕਮਾਈ ਕਿੱਥੋਂ ਉਹ ਸਾਬਤ ਕਰਨੀ ਬਹੁਤ ਮੁਸ਼ਕਲ ਆ ਉਹਨਾਂ ਉਹਨਾਂ ਮਾਮਲਿਆਂ ਦੇ ਵਿੱਚ ਬੰਦਾ ਫਸ ਜਾਂਦਾ ਇਸ ਬੀਬੀ ਦੇ ਫਸਣ ਵਾਲੀ ਗੱਲ ਉਹਨੂੰ ਜਿਹੜੀ ਆਪਣੇ ਕੋਲ ਇਨਫੋਰਮੇਸ਼ਨ ਆਈ ਹੈ ਕਿ ਇਸ ਬੀਬੀ ਦਾ ਜੋ ਹਸਾਬਕਤਾ ਵੀ ਇਹਨਾਂ ਨੇ ਲਾਇਆ 1 ਕਰੋੜ ਤੇ 8 ਲੱਖ ਰੁਪਏ ਦੀ ਪ੍ਰਾਪਰਟੀ ਇਹਨਾਂ ਨੇ ਬਣਾਈ ਹੈ ਵੀ ਇਹਨੂੰ ਆਮਦਨ ਹੋਈ ਹੈ ਆਮਦਨ ਬਿਲਕੁਲ ਲੇਕਿਨ ਕਹਿੰਦੇ ਜੋ ਅਫਵਾਹਾਂ ਖਬਰਾਂ ਆ ਰਹੀਆਂ ਨੇ ਕਹਿੰਦੇ ਵੀ ਜੋ ਇਹਨੇ ਖਰਚਾ ਕੀਤਾ ਉਹ 1 ਕਰੋੜ ਤੇ 39 ਲੱਖ ਕੀਤੇ ਇਹਦਾ ਮਤਲਬ ਹੈ ਕਿ 38 ਲੱਖ ਰੁਪਏ ਦਾ ਖਰਚਾ ਬੰਦ ਕੀਤਾ ਹੈ 5-7 ਸਾਲਾਂ ਦੀ ਸਰਵਿਸ ਦੇ ਵਿੱਚ ਜਾਂ 5-7 ਸਾਲਾਂ ਦਾ ਸਾਫਟਾ ਵੀ ਲੈ ਵੀ ਜੀ ਲੈਣਸ ਵਾਲੇ ਇੰਨੇ ਪੈਸੇ ਆ ਜਾਣੇ ਤਾਂ ਫਿਰ ਉਹਦਾ ਕਾਰਨ ਤਾਂ ਕੋਈ ਨਹੀਂ ਕੋਈ ਨਾ ਕੋਈ ਹੈਗਾ ਇਹ ਬੰਦਾ ਸਾਬਤ ਕਿਵੇਂ ਕਰੂਗਾ ਕਿ ਮੈਂ ਪੈਸੇ ਕਿੱਥੋਂ ਲੈ ਕੇ ਆਇਆ ਸਭ ਤੋਂ ਵੱਡੀ ਗੱਲ ਹੈ ਕਿ ਸੋਰਸਸ ਤੋਂ ਬਾਅਦ ਇਨਕਮ ਵਾਲੇ ਮਾਮਲੇ 'ਚ ਬੰਦਾ ਛੇਤੀ ਕੀਤੇ ਬਚਦਾ ਨਹੀਂਗਾ ਉਸ ਵੇਲੇ ਸ਼ਾਇਦ ਪੁਲਿਸ ਜਦੋਂ ਪਹਿਲਾ ਫੈਸਲਾ ਕੀਤਾ ਸੀ ਕਿ ਆਪਾਂ ਇਹਨੂੰ ਗ੍ਰਿਫਤਾਰ ਕਰ ਲਈਏ ਕੋਈ ਕਿਤੇ ਪ੍ਰੈਸ਼ਰ ਪੈ ਗਿਆ ਪੁਲਿਸ ਠੰਡੀ ਹੋ ਗਈ ਸੀ ਵਿਜੀਲੈਂਸ ਵੀ ਠੰਡੀ ਹੋ ਗਈ ਸੀ ਲੇਕਿਨ ਜਦੋਂ ਰੀਲਾਂ ਪੈਣੀਆਂ ਸ਼ੁਰੂ ਹੋ ਗਈਆਂ ਤੇ ਆ ਇੰਟਰਵਿਊ ਹੋ ਗਈ ਇਸ ਇੰਟਰਵਿਊ ਤੋਂ ਬਾਅਦ ਬੀਬੀ ਫੇਰ ਜਿਹੜੀ ਹੈਗੀ ਆ ਸੁਰਖੀਆਂ 'ਚ ਆ ਗਈ ਜਦੋਂ ਸੁਰਖੀਆਂ 'ਚ ਆਉਂਦੀ ਹੈ ਤਾਂ ਫੇਰ ਤੁਸੀਂ ਕਿਹਦਾ ਕਿਹਦਾ ਮੂੰਹ ਫੜੋਗੇ ਅੱਜਕੱਲ ਸੋਸ਼ਲ ਮੀਡੀਆ ਦਾ ਜੋਗ ਨਾਲ ਦੀ ਨਾਲ ਹੀ ਅਗਲੇ ਕਮੈਂਟ ਕਰਨੇ ਸ਼ੁਰੂ ਕਰਦੇ ਕਿਹ ਦੱਸੋ ਉਹ ਤੋਂ ਬਿਅਾਨੇ ਚ ਘਰਟਾਤਾ ਉਧਰਲੇ ਪਾਸੇ ਤੁਸੀਂ ਮੀਟ ਤਲਾ ਲ ਗਏ ਬਸ ਤਕੰਝ ਘਟਾ ਤੇ ਤੇ ਆਲੀ ਛਣ ਕੋਠੇ ਕਿਉਂ ਤੇ ਇੰਨੀ ਪ੍ਰੋਪਰਟੀ ਕਿੱਥੋਂ ਆ ਗਈ ਇਹ ਨਾ ਚਾਹੁੰਦੇ ਹੋਇਆ ਕਈ ਵਾਰੀ ਸਰਕਾਰ ਦੀ ਮਜਬੂਰੀ ਬਣ ਜਾਂਦੀ ਹੈ ਵੀ ਹੁਣ ਕਰੀਏ ਕੀ ਕਰੋ ਲੋਕਾਂ ਦੀ ਜ਼ੁਬਾਨ ਬੰਦ ਕਰੋ ਜਿਹੜੀ ਇਹ ਗ੍ਰਿਫਤਾਰੀ ਹੈ ਇਹਦਾ ਪ੍ਰਬੰਧ ਪਹਿਲਾਂ ਹੀ ਕੀਤਾ ਸੀ ਇਹ ਲੋਕਾਂ ਦੀ ਆਵਾਜ਼ ਬੰਦ ਕਰਨ ਵਾਸਤੇ ਅੱਜ ਉਹਨਾਂ ਨੇ ਆਪਣਾ ਕੰਮ ਕਰਤਾ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਕਿ ਕਈ ਵਾਰੀ ਕਹਿੰਦੇ ਨੇ ਵੀ ਭੂਡਾਂ ਦੇ ਖਖਰ ਝੱਤ ਦੇ ਲੈਂਦੇ ਬੰਦੇ ਆਪਦੀ ਆਪ ਹੂੰ ਇਹ ਜਿਸ ਬੰਦੇ ਨੇ ਇੰਟਰਵਿਊ ਕਰਵਾਈ ਹੈ ਮੈਨੂੰ ਇਸ ਬੀਬੀ ਦੇ ਨਾਲ ਹਮਦਰਦੀ ਹੈ ਕਿਉਂਕਿ ਕੱਲ ਉਹਦੀ ਪਹਿਲਾਂ ਜ਼ਮਾਨਤ ਹੋਈ ਹੈ ਥੋੜੇ ਦਿਨ ਪਹਿਲਾਂ ਹੀ ਹੋਈ ਹੈ ਕੱਲ ਸ਼ਾਇਦ ਉਹਦੇ ਦੋਸਤ ਦੀ ਵੀ ਜ਼ਮਾਨਤ ਹੋਗੀ ਦੁਬਾਰਾ ਫੇਰ ਉਹ ਜੇਲ੍ਹ ਜਾ ਰਹੀ ਹੈ ਨੌਜਵਾਨ ਕੁੜੀ ਹੈ ਉਹਦੇ ਨਾਲ ਹਮਦਰਦੀ ਹੈ ਪਰ ਸਵਾਲ ਇਹ ਪੈ ਜਾਂਦਾ ਕਿ ਕੀ ਦੇ ਕਹਿਣ ਤੇ ਇਹ ਸਾਰੀ ਜਿਹੜੀ ਇੰਟਰਵਿਊ ਹੋਈ ਸੀ ਇਹ ਇੰਟਰਵਿਊ ਨੇ ਪਵਾੜੇ ਪਾਏ ਲੱਗਦਾ ਕਿ ਕੋਈ ਨਾ ਕਿਸ ਹੁਣ ਕਿਸੇ ਤਰ੍ਹਾਂ ਦਾ Trap ਬੀਬੀ ਦੇ ਉੱਪਰ ਲੱਗਿਆ ਹੋਇਆ ਸੀ Trap ਤਾਂ ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਜਿਹਦੇ ਕੋਲ ਤੁਹਾਡੇ ਕੋਲ ਮੋਬਾਈਲ ਹੈਗਾ ਤੁਸੀਂ ਮੋਬਾਈਲ ਬੰਦ ਕਰ ਦਿਓ ਤਾਂ ਵੀ ਤੁਹਾਡਾ ਪਤਾ ਇਹ ਬੀਬੀ ਕਿੱਥੇ ਸੀ ਉਹਨਾਂ ਨੇ ਨਾਲ ਦੀ ਨਾਲ ਇਹ ਇਹ ਮਿੰਟਾ ਸਕਿੰਟ ਅੱਜ ਕੱਲ ਪੁਲਿਸ ਦੇ ਕੋਲ ਜਿਹੜਾ ਸਿਸਟਮ ਹੈ ਨਾ ਇਹਨਾਂ ਦੇ ਮੋਬਾਈਲਾਂ ਦੇ ਵਿੱਚ ਲੋਕੇਸ਼ਨ ਉੱਥੇ ਕੱਢ ਲੈਂਦੀ ਹੈ ਕਿ ਬੰਦਾ ਕਿੱਥੇ ਫਿਰਦਾ ਹੈ ਉੱਥੇ ਜਾ ਕੇ ਕਾਬੂ ਕਰ ਲੈਂਦੇ ਅੱਛਾ ਇਹ ਵੀ ਚਰਚੇ ਨੇ ਕਿ ਬਾਦਲਪਿੰਡ ਤੋਂ ਜਿਹੜਾ ਅਰੈਸਟ ਕੀਤਾ ਗਿਆ ਅਫਸਾਨਾ ਖਾਨ ਦੀ ਸਿਸਟਰ ਹੈ ਰਫਤਾਰ ਕੌਰ ਉਹਨਾਂ ਦੇ ਘਰ ਤੋਂ ਅਰੈਸਟ ਕੀਤਾ ਗਿਆ ਇਹਦੀ ਵੀ ਕੁਝ ਹੈ ਜਾਣਕਾਰੀ ਨਹੀਂ ਅਫਸਾਨਾ ਖਾਨ ਦਾ ਜਿਹੜਾ ਮੈਂ ਸੁਣਦਾ ਸੀ ਅਫਸਾਨਾ ਖਾਨ ਦੀ ਉਹਦੀ ਸਿਸਟਰ ਜਿਹੜੀ ਇਹਨਾਂ ਦਾ ਦਾਦਾ ਹੁੰਦਾ ਸੀ ਮੇਰੇ ਕਲਪ ਤਾਕ ਪੁਰਾਣਾ ਸੀ ਮੇਰੇ ਹਾਂ ਨਹੀਂ ਗਵਈਆ ਨਹੀਂ ਸੀ ਸੁਧਾਰਨ ਬੰਦਾ ਸੀ ਬਹੁਤ ਵਧੀਆ ਬੜਾ ਸ਼ਰੀਫ ਆਦਮੀ ਸੀ ਮੇਰੇ ਨਾਲ ਉਹ ਚੰਗੇ ਤਲਕਾਤ ਸੀ ਜੀ ਜੀ ਕਿਉਂਕਿ ਸਾਡਾ ਪਿੰਡ ਤੇ ਬਾਦਲ ਪਿੰਡ ਇੱਕੋ ਹੀ ਹੈ ਠੀਕ ਹੈ ਸਾਡੇ ਪਿੰਡ ਦੇ ਵਿੱਚੋਂ ਬਾਦਲ ਪਿੰਡ ਬਣਿਆ ਇਹ ਮਤਲਬ ਜਿਹਨੂੰ ਬਾਈ ਕਾਸਟ ਮਰਾਸੀ ਹੈ ਜੀ ਜੀ ਔਰ ਮਰਾਸੀ ਜਿਹੜੇ ਹੈਗੇ ਆ ਉਹ ਆਮ ਜਿਹੜੇ ਆ ਜਿੰਨਾਂ ਦੂਜੀਆਂ ਜਮਾਤਾਂ ਉਹਨਾਂ ਨੂੰ ਇੱਕੇ ਦੇ ਜਿਵੇਂ ਆਪਣੇ ਯਜਮਾਨੀ ਪ੍ਰੋਤੀ ਹੁੰਦੀ ਹੈ ਉਸ ਢੰਗ ਦੇ ਨਾਲ ਤਾਂ ਇਹ ਮਤਰੋ ਦੀ ਪੋਤੀ ਹੈ ਉਹ ਪਰਿਵਾਰ ਜਿਹੜਾ ਬਾਦਲ ਦੇ ਬੜਾ ਨੇੜੇ ਨੇੜੇ ਸੀ ਜਿਹਦਾ ਦਾਦਾ ਬਹੁਤ ਕਰੀਬ ਸੀ ਬਾਦਲ ਸਾਹਿਬ ਦੇ ਔਰ ਬਾਦਲ ਸਾਹਿਬ ਬੜੇ ਖੁਸ਼ ਹੁੰਦੇ ਹੁੰਦੇ ਸੀ 1997 ਵਿੱਚ ਮੈਂ ਤੁਹਾਨੂੰ ਇੱਕ ਨਵੀਂ ਇੰਟਰਸਟਿੰਗ ਗੱਲ 1997 ਜਦੋਂ ਪ੍ਰਕਾਸ਼ ਸਿੰਘ ਬਾਦਲ ਹੋਣੀ ਬੜੇ ਨਾ ਮੁੱਖ ਮੰਤਰੀ ਤੇ ਲੋਕ ਆ ਕੇ ਵਧਾਈਆਂ ਦੇਣਾਂ ਵਾਸਤੇ ਤੇ ਇਹ ਵੀ ਚਲਾ ਗਿਆ ਉਹਨੇ ਜੇ ਚੁੱਪ ਜਾ ਕੇ ਵਧਾਈ ਦਿੱਤੀ ਉਹ ਕਹਿੰਦੇ ਹਾਂ ਵੀ ਕੀ ਹਾਲ ਹੈ ਬਾਦਲ ਸਾਹਿਬ ਨੇ ਖੁਸ਼ ਹੋ ਕੇ ਇਹਨੂੰ 500 ਰੁਪਏ ਦਿੱਤਾ 97 ਵਿੱਚ 500 ਰੁਪਏ ਬਹੁਤ ਹੁੰਦਾ ਸੀ ਇਹ ਫੇਰ ਨਾ ਬੇਲਾ ਵਧਾਉਣੋਂ ਹਟੇ ਉਹ ਕਹਿੰਦੇ ਵੀ ਕੀ ਗੱਲ ਦਾਦਾ ਬਾਦਲ ਸਾਹਿਬ ਕਹਿੰਦੇ ਤੂੰ ਵਿਲਾ ਵਧਾਈ ਜਾਣਾ ਕਿਵੇਂ ਕੀ ਗੱਲ ਹੋਗੀ ਕਹਿੰਦਾ ਜੀ ਗੱਲ ਇਹ ਹੈ ਹੱਡ ਬੁੱਢੇ ਹੋ ਗਈ ਤੇ ਖੁਸ਼ਕ ਬਹੁਤ ਹੋ ਗਈ ਉਹ ਅੱਛਾ ਕਹਿੰਦਾ ਕਿਓ ਚਾਹੀਦਾ ਹੈ ਮਿਲਕ ਪਲਾਂਟ ਦਾ ਜਿਹੜਾ ਜਨਰਲ ਮੈਨੇਜਰ ਆ ਉਹ ਵੀ ਕੋਲੇ ਬੈਠਾ ਸੀ ਉਹ ਕਹਿੰਦਾ ਜੀ ਕੋਈ ਗੱਲ ਨਹੀਂ ਕਿਓ ਪਹੁੰਚ ਜਾਊਗਾ ਬਾਦਲ ਪਿੰਡ ਦੇ ਵਿੱਚ ਚਿਲਿੰਗ ਸੈਂਟਰ ਬਣਿਆ ਹੋਇਆ ਜੀ ਜਿੱਥੇ ਬਾਕੀ ਪਿੰਡਾਂ ਦੇ ਵਿੱਚੋਂ ਜਿਹੜੇ ਝੁੱਲ ਇਕੱਠਾ ਹੁੰਦਾ ਤੇ ਉੱਥੇ ਲੈ ਕੇ ਰੱਖਦੇ ਉੱਥੋਂ ਠੰਡਾ ਕਰਕੇ ਫਿਰ ਮਿਲਕ ਪਲਾਂਟ ਚ ਭੇਜਦੇ ਉਸ ਵੇਲੇ ਫਿਰ ਉਹਨਾਂ ਨੇ ਮਤਲ ਜਿਹੜਾ ਹੈਗਾ ਕਿਉਂ ਦਾ ਪੀਪਾ ਵੀ ਦਿੱਤਾ ਸੀ ਇਹ ਪਰਿਵਾਰ ਉਹਨਾਂ ਦੇ ਨੇੜੇ ਆ ਹੁਣ ਤੁਸੀਂ ਦੇਖਿਆ ਉਹਨਾਂ ਸੁਖਵੀਰ ਦੀ ਬੇਟੀ ਦੀ ਸ਼ਾਦੀ ਹੋਈ ਹੈ ਆਈ ਬਿਲਕੁਲ ਅਫਸਾਨਾ ਉੱਥੇ ਵੀ ਗਾਉਣ ਵਾਸਤੇ ਗਈ ਸੀ ਇਹ ਪਰਿਵਾਰ ਜਿਹੜਾ ਹੈਗਾ ਮਲਾਪੜਾ ਇਹਦੇ ਚ ਮੈਨੂੰ ਜਿੰਨੀ ਕਿ ਜਾਣਕਾਰੀ ਹੈਗੀ ਚਾਹੇ ਉਹ ਅਫਸਾਨਾ ਦੀ ਭੈਣ ਦੇ ਘਰ ਹੋਏ ਬੀਬੀ ਕਾਬੂ ਆ ਗਈ ਕਿਉਂਕਿ ਅਫਸਾਨਾ ਦੇ ਬਹੁਤ ਜ਼ਿਆਦਾ ਕਰੀਬੀ ਸੀ ਸਿੱਧੂ ਖਾਨਦਾਨ ਨਾਲ ਜੀ ਮੂਸੇ ਵਾਲੇ ਸਿੱਧੂ ਦੇ ਪਰਿਵਾਰ ਦੇ ਨਾਲ ਉਹਦੀ ਬਹੁਤ ਜ਼ਿਆਦਾ ਕਿਉਂਕਿ ਮੂਸੇ ਵਾਲੇ ਸਿੱਧੂ ਨੇ ਇਹ ਬੀਬੀ ਨੂੰ ਬ੍ਰੇਕ ਦਿੱਤੀ ਸੀ ਹੂੰ ਉਨੇ ਨੂੰ ਮਤਲਬ ਡਿਵੈਲਪ ਕਰਨ ਦੇ ਵਿੱਚ ਯੋਗਦਾਨ ਪਾਇਆ ਸੀ ਉਹਦਾ ਚਲੋ ਮਰਡਰ ਹੋ ਗਿਆ ਮਰਡਰ ਤੋਂ ਬਾਅਦ ਇੱਕ ਕੁੜੀ ਅਫਸਾਨਾ ਜਿਹੜੀ ਹੈਗੀ ਹੈ ਇਹ ਆਪਣਾ ਜਿਹੜਾ ਉਹ ਭਾਈਚਾਰਕ ਧਰਮ ਨਿਵਾਰੀ ਹੈ ਇਹ ਜਾਣਦੀ ਹੈ ਉਹਦੇ ਮਾਪੇ ਉਹਨੂੰ ਮਿਲਦੀ ਰਹਿੰਦੀ ਉੱਥੇ ਹੀ ਅਮਨਦੀਪ ਕੌਰ ਵੀ ਡਿਊਟੀ ਕਰਦੀ ਰਹੀ ਸੀ ਤਾਂ ਉਹ ਜਦੋਂ ਆਪਾਂ ਲਗਾਤਾਰ ਕਿਤੇ ਆਉਂਦੇ ਜਾਂਦੇ ਹੁਣ ਫੀਮੇਲ ਫੀਮੇਲ ਦੇ ਨਾਲ ਹੀ ਦੋਸਤੀ ਕਰੂਗਾ ਹੂੰ ਹੂੰ ਉਹ ਹੈਲੋ ਸ਼ੈਲੋ ਹੋ ਜਾਂਦੀ ਹੈ ਚਾਹ ਪਾਣੀ ਦੀ ਸਾਂਝ ਪੈ ਜਾਂਦੀ ਹੈ ਫਿਰ ਆਉਣੀ ਜਾਣੀ ਸ਼ੁਰੂ ਹੋ ਜਾਂਦੀ ਹੈ ਮੈਨੂੰ ਹੋਰ ਕੋਈ ਕਨੈਕਸ਼ਨ ਨਹੀਂ ਲੱਗਦਾ ਸਿਰਫ ਇੰਨਾ ਕੀ ਕਨੈਕਸ਼ਨ ਲੱਗਦਾ ਵੀ ਉਹ ਉਹਨਾਂ ਦੇ ਜਾਂਦੀ ਆਉਂਦੀ ਸੀਗੀ ਸਿੱਧੂ ਮੂਸੇਵਾਲ ਦੇ ਘਰ ਇਹ ਉੱਥੇ ਨੌਕਰੀ ਕਰਦੀ ਸੀ ਇਸ ਕਰਕੇ ਜਿਹੜੀ ਉਹ ਜਾਣ ਪਛਾਣ ਹੋ ਜਾਂਦੀ ਹੈ ਤੇ ਜਦੋਂ ਇਕੱਲਾ ਪਣ ਜਾ ਮਹਿਸੂਸ ਕਰੇ ਬੰਦਾ ਵੀ ਚੱਕੋ ਆਪਦੀ ਗੱਡੀ ਜਦੋਂ ਆਪਾਂ ਉਧਰ ਨੂੰ ਚਲੇ ਜਾਂਦੇ ਤੇ ਇੱਥੇ ਵਿਜੀਲੈਂਸ ਵਾਲ ਨੂੰ ਜਦੋਂ ਪਰੋਂ ਹੁਕਮ ਆ ਗਿਆ ਹੁਣ ਉਹਨਾਂ ਨੇ ਵੀ ਦੇਖ ਪੜ ਪੜ ਕੇ ਦੇਖ ਪਈ ਲੱਗਦਾ ਕਿ ਹੁਣ ਸੁਰਖੀਆਂ ਦੇ ਵਿੱਚ ਰਹਿਣਾ ਇਸ ਬੀਬੀ ਨੂੰ ਭਾਰੂ ਪੈ ਗਿਆ ਕਿਉਂਕਿ ਪਹਿਲਾਂ ਵੀ ਰੀਲਾਂ ਦੇ ਵਿੱਚ ਸੁਰਖੀਆਂ ਦੇ ਵਿੱਚ ਰਹੀ ਉਸ ਤੋਂ ਬਾਅਦ ਬਰਖਾਸਤਗੀ ਜਦੋਂ ਅਰੈਸਟ ਕੀਤਾ ਜਾਂਦਾ ਫਿਰ ਬਰਖਾਸਤ ਵੀ ਹੋਈ ਉਸ ਤੋਂ ਬਾਅਦ ਹੁਣ ਕੋਲੇ ਜਿੰਨਾ ਵੀ ਸਰਮਾਇਆ ਸੀ ਹੁਣ ਵਿਜੀਲੈਂਸ ਦੀ ਰੇਡ ਪਈ ਆ ਹੁਣ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਆਮਦਨ ਤੋਂ ਵੱਧ ਸਰੋਤ ਜਿਹੜੇ ਨਾਲ ਕੋਲ ਸੀ ਤਾਂ ਲੱਗਦਾ ਕਿ ਸੁਰਖੀਆਂ ਦੇ ਵਿੱਚ ਰਹਿਣਾ ਕਿਤਨਾ ਕਿਤੇ ਸੋਸ਼ਲ ਮੀਡੀਆ ਤੇ ਰਹਿਣਾ ਕਿਤਨਾ ਕਿਤੇ ਆਪਣੇ ਆਪ ਨੂੰ ਸਟਾਰ ਵਾਲੀ ਦਿੱਖ ਦਿਖਾਉਣੀ ਕਿਤਨਾ ਕਿਤੇ ਭਾਰੀ ਪੈ ਗਈ ਗਰੀਲ ਸਾਹਿਬ ਜਿਹੜੇ ਪੁਰਾਣੇ ਬੰਦੇ ਹੁੰਦੇ ਸੀ ਨਾ ਪਿੰਡਾਂ ਦੇ ਵਿੱਚ ਚੌਧਰੀ ਉਹ ਲਠਮਾਰ ਵੀ ਹੁੰਦੇ ਸੀ ਜੀ ਉਹ ਬੰਦੇ ਇਹਨੂੰ ਕੁੱਟਮਾਰ ਵੀ ਕਰਦੇ ਪਰ ਉਹਨਾਂ ਦੇ ਕੋਲੇ ਇਹਨਾਂ ਦੇ ਕੁਝ ਨਿਯਮ ਬਣਾਏ ਹੁੰਦੇ ਸੀ ਉਹ ਕਹਿੰਦੇ ਜੇ ਝਗੜਾ ਕਰਨਾ ਨਾ ਆਪ ਤੋਂ ਛੋਟੇ ਨਾਲ ਨਾ ਕਰੋ ਜੀ ਆਪ ਤੋਂ ਵੱਡੇ ਨਾਲ ਕਰੋ ਜੇ ਗਰੀਬ ਆਦਮੀ ਨੂੰ ਤੁਸੀਂ ਛੇੜਦੇ ਹੋ ਗਰੀਬ ਆਦਮੀ ਨੇ ਤੁਹਾਨੂੰ ਗਾਲ ਕੱਢੀ ਤੁਹਾਡਾ ਕੱਖ ਨਹੀਂ ਰਹਿਣਾ ਜੇ ਉਹਨੇ ਥੱਪੜ ਮਾਰਤਾ ਜਮਾ ਤੁਸੀਂ ਮਰ ਕੇ ਜਿਉਂਦੀ ਇਸ ਕਰਕੇ ਜੇ ਪੰਗਾ ਲੈਣਾ ਆਪ ਤੋਂ ਵੱਡੇ ਨਾਲ ਛੋਟੇ ਬੰਦੇ ਨਾਲ ਕਦੇ ਪੰਗਾ ਨਾ ਲੜੋ ਇੱਕ ਦੂਜੀ ਗੱਲ ਜਦੋਂ ਇੱਕ ਅਦਾ ਮੁਕਦਮਾ ਬਣ ਜਾਂਦਾ ਸੀ ਨਾ ਉਦੋਂ ਕਹਿੰਦੇ ਸੀਗੇ ਬਿਲਕੁਲ ਜਿਹੜੀ ਹੈ ਨਾ ਤੁਸੀਂ ਜਿਹੜਾ ਸ਼ਾਂਤ ਹੋ ਕੇ ਮਤਲਬ ਅਬੀ ਗੁਮਨਾਮੀ ਦੀ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੱਤੀ ਨਹੀਂ ਤਾਂ ਜਦੋਂ ਤੁਹਾਡੇ ਤੇ ਇੱਕ ਪਰਚਾ ਹੋ ਜੇ ਨਾ ਫਿਰ ਪਰਚੇ ਦਾ ਪਰਚੇ ਪਰਚੇ ਦਾ ਪਰਚੇ ਹੁੰਦੀ ਰਹਿੰਦੀ ਹੈ ਹੁਣ ਇਹ ਦੇਖੋ ਪਹਿਲਾ ਪਰਚਾ ਬਣੇ ਜੀ ਉਹ ਪਰਚਾ ਬਣ ਗਿਆ ਤੇ ਰੁਕ ਕੇਸ ਬਣ ਗਿਆ ਵੱਖਰੀ ਗੱਲ ਹੈ ਸੱਚਾ ਝੂਠਾ ਇਹ ਕੋਰਟ ਨੇ ਮਤਲਬ ਡਿਸਾਈਡ ਕਰਨਾ ਪਰ ਉਹ ਤੋਂ ਬਾਅਦ ਜਿਹੜੀਆਂ ਰੀਲਾਂ ਵਾਲੀ ਗੱਲ ਹੋ ਗਈ ਜਿਹੜੀ ਚਰਚਾ ਚ ਰਹਿਣਾ ਜਿਹੜੀ ਉਹ ਦਿਖਾਉਣਾ ਵੀ ਮੈਂ ਹੈਗੀ ਆ ਉਹਦੇ ਨਾਲੇ ਚਰਚਾ ਜਿਹੜਾ ਨੇ ਫਿਰ ਇਹ ਵੀ ਚਲੋ ਇੰਟਰਵਿਊ ਕਰਨ ਲੱਗ ਜੋ ਆਮ ਤੌਰ ਦੇ ਉੱਤੇ ਕਈ ਵਾਰੀ ਅਦਾਲਤਾਂ ਪਾਬੰਦੀ ਲਾ ਦਿੰਦੀਆਂ ਜਵਾਬੰਤ ਦੇਣ ਵੇਲੇ ਵੀ ਤੁਸੀਂ ਮੀਡੀਆ ਨਾਲ ਗੱਲ ਨਹੀਂ ਕਰੋਗੇ ਉਹ ਬੰਦੇ ਬਾਤ ਜਾਂਦੇ ਇੱਥੇ ਅਦਾਲਤ ਨੂੰ ਨਹੀਂ ਲਈ ਤਾਂ ਬੰਦਾ ਵੈਸੇ ਹੀ ਕਹਿੰਦਾ ਮੇਰਾ ਕੋਰਟ ਕੇਸ ਹੈ ਜੀ ਮੈਂ ਇੰਟਰਵਿਊ ਨਹੀਂ ਤੁਹਾਡੇ ਨਾਲ ਗੱਲ ਨਹੀਂ ਕਰ ਸਕਦਾ ਉਹ ਹੁਣ ਕਿਉਂਕਿ ਉਹਨੇ ਨਾਂ ਨਹੀਂ ਕੀਤੀ ਹਾਂ ਬਾਕੀ ਕਿਸੇ ਨੂੰ ਉਹਨੇ ਹਾਂ ਨਹੀਂ ਕੀਤੀ ਇਹ ਵੀ ਦੇਖੋ ਨਾ ਇਹ ਵੀ ਇਹ ਵੀ ਟਲਪਾ ਸਾਹਿਬ ਵੱਡਾ ਸਵਾਲ ਆ ਕਿਉਂਕਿ ਉਸ ਤੋਂ ਬਾਅਦ ਪੱਤਰਕਾਰਾਂ ਨੇ رابطہ ਵੀ ਕੀਤਾ ਗੱਲਬਾਤ ਵੀ ਕੀਤੀ ਹਾਲਾਂਕਿ ਚਾਹੇ ਡਾਇਰੈਕਟਲੀ ਨਹੀਂ ਇੰਡਾਇਰੈਕਟਲੀ ਅਸੀਂ ਵੀ ਕੀਤੀ ਉਹਦੇ ਵਿੱਚ ਅਸੀਂ ਵੀ ਇੱਕ ਸੀ رابطہ ਵੀ ਕੀਤਾ ਪਰ ਕਹਿੰਦੇ ਕਿ ਪੱਤਰਕਾਰਾਂ ਦੇ ਨਾਲ ਵੀ ਬਸ ਲੁਕੀ ਕਰਕੇ ਬਸ ਲੁਕੀ ਕੀਤੀ ਕੀ ਮਤਲਬ ਸਿੱਧੇ ਮੂੰਹ ਤੱਕ ਬੋਲਿਆ ਵੀ ਨਹੀਂ ਗਿਆ ਉਹਨਾਂ ਨੇ ਨਹੀਂ ਉਹ ਆਦਤ ਬਣ ਜਾਂਦੀ ਹੈ ਸਿੱਧੇ ਮੂੰਹ 'ਚ ਹੁਣ ਤੁਸੀਂ ਇਹ ਦੇਖੋ ਕਿ ਅੱਜ ਤੁਸੀਂ ਇਕੱਲੇ ਇਕੱਲੇ ਨਾਲ ਗੱਲ ਕਰਕੇ ਦੇਖੋ ਮੈਂ ਵੀ ਪੁਲਿਸ ਹੈਡਕੁਆਟਰ 'ਚ ਜਿਹੜਾ ਮਾਰ ਕੇ ਹੂੰ ਮਤਲਬ ਜਿਹੜੀ ਹੇਟਲੀ ਪੁਲਿਸ ਐ ਸਿਪਾਹੀ ਹੌਲਦਾਰ ਉਹ ਬਾਗੋ-ਵਾਗੇ ਸਾਰੇ ਜੁਬਾਨ ਨਹੀਂ ਠੀਕ ਸੀ ਜਦੋਂ ਤੁਹਾਡੇ ਮਤਲਬ ਉੱਚੇ ਥਾਮਾਂ ਤੇ ਤੁਹਾਡਾ ਹੱਥ ਪੈਂਦਾ ਹੋਵੇ ਬੰਨ ਉੱਠ ਨਹੀਂ ਹੋਇਆ ਹਾਂ ਉੱਠ ਨਹੀਂ ਬੈਠ ਨਹੀਂ ਹੋਵੇ ਤੇ ਉਦੋਂ ਫਿਰ ਤੁਹਾਨੂੰ ਜਿਹੜੇ ਨਾਲ ਦੇ ਕੁਲੀ ਕਹਿੰਦਾ ਉਹ ਇੱਕ ਜੀ ਜਾਨਵਰ ਲੱਗਦੇ ਆ ਉਹ ਜਾਨਵਰ ਲੱਗਦੇ ਆ ਬੰਦਾ ਫਿਰ ਆਪੇ ਤੋਂ ਬਾਹਰ ਹੋ ਜਾਂਦਾ ਸਭ ਤੋਂ ਵੱਡੀ ਗੱਲ ਹੈ ਉਹ ਜਿਹੜੇ ਬਾਬੇ ਨਾਨਕ ਨੇ ਕਹਿੰਦੇ ਉੱਚਾ ਬੋਲ ਨਾ ਬੋਲੀਏ ਕਰਤਾ ਰੁੰਡ ਰਗੀ ਇੱਕ ਕਦੇ ਉੱਚਾ ਬੋਲ ਨਹੀਂ ਬੋਲਣਾ ਚਾਹੀਦਾ ਦਿਖਾਵਾ ਨਹੀਂ ਕਰਨਾ ਚਾਹੀਦਾ ਕੇਸ ਬਣ ਗਿਆ ਸੀ ਤੂੰ ਆਪਣਾ ਕੇਸ ਮਟਾਉਣ ਦੀ ਸੋਰਗੇ ਕੀ ਲੈਣਾ ਸੀ ਤਾਂ ਜਿਵੇਂ ਤੁਸੀਂ ਇੰਟਰਵਿਊ ਦੀ ਗੱਲ ਕਰੀਆ ਤਾਂ ਫਿਰ ਕਿਉਂਕਿ ਇਸ ਚੀਜ਼ ਕਰਕੇ ਬਿਜੀਲੈਂਸ ਦੀ ਬਿਜੀਲੈਂਸ ਨੇ ਕਿਹਾ ਕਿ ਹੁਣ ਜਾਂ ਉੱਪਰੋਂ ਦੁਬਾਰਾ ਹੁਕਮ ਹੋਏ ਕੀ ਲੱਗਦਾ ਕਿ ਫਿਰ ਇੰਟਰਵਿਊ ਕਰਵਾਈ ਕਿਉਂ ਕਰਵਾਈ ਕਿਉਂ ਹੋ ਸਕਦੀ ਆ ਜਾਂ ਫਿਰ ਕਿਸੇ ਨੂੰ ਪਾਕ ਸਾਫ ਕਰਨ ਦੇ ਲਈ ਕਿਸੇ ਤੇ ਸਿਰ ਮੜਨ ਦੇ ਲਈ ਕੀ ਚੀਜ਼ ਅੰਦਰਲੀ ਕਹਾਣੀ ਕੀ ਹੋ ਸਕਦੀ ਹੈ ਦੇਖੋ ਮੇਰੇ ਖਿਆਲ ਮੁਤਾਬਕ ਇੰਟਰਵਿਊ ਕਰਵਾਉਂਦਾ ਮਤਲਬ ਇਹ ਹੁੰਦਾ ਹੈ ਕਿ ਮੇਰੇ ਕੋਲੇ ਜੋ ਕੁਝ ਹੈ ਉਹਦੇ ਆਸਤੇ ਕੋਈ ਹੋਰ ਮੀਨਸ ਨਹੀਂ ਅਡਾਪਟ ਕੀਤੀਗੀ ਕੁਈ ਦਸ਼ਦਾ ਨਹੀਂ ਕੀਤਾ ਕੋਈ ਹੋਰ ਐਸ ਕੁਸਚਨ ਦਾ ਕੋਈ 2 ਨੰਬਰ ਦਾ ਤਦਾਰੀ ਕੀਤਾ ਮੇਰੇ ਕੋਲੇ ਜਿਹੜੀ ਪ੍ਰਾਪਰਟੀ ਹੈਗੀ ਸਾਰੇ ਉਹੀ ਸਵਾਲ ਉਹੀ ਉਹਦੇ ਜਵਾਬ ਕਿ ਆ ਪ੍ਰਾਪਰਟੀ ਜਿਹੜੀ ਹੈਗੀ ਆ ਮੈਂ ਇਹ ਪ੍ਰਾਪਰਟੀ ਲੋਨ ਲੈ ਕੇ ਬਣਾਈ ਦੀ 80 85000 ਤਨਖਾਹ ਵੀ ਉਹਨ ਤਾਂ ਜਿਵੇਂ ਕਰਕੇ ਇਹ ਸਾਰਾ ਕੁਝ ਉਹਦੇ ਤੇ ਕੀਤਾ ਉਹਦਾ ਮਤਲਬ ਇਹ ਹੈ ਕਿ ਕਿਸੇ ਤੀਜੀ ਧਿਰ ਤੇ ਕਲਾ ਇੱਕ ਇੰਟਰਵਿਊ ਲੈਣ ਵਾਲਾ ਦੂਜਾ ਇੰਟਰਵਿਊ ਦੇਣ ਵਾਲਾ ਇੱਕ ਤੀਜੀ ਧਿਰ ਜਿਹੜੀ ਹੈ ਜਿਹਦੇ ਹਿੱਤ ਪ੍ਰਭਾਵਿਤ ਹੁੰਦੇ ਸੀ ਉਹਨੇ ਆਪਣੀ ਡਿਫੈਂਸ ਬਣਾਉਣ ਵਾਸਤੇ ਇਹਨੂੰ ਕੁੜੀ ਨੂੰ ਜਿਹੜਾ ਹੈਗਾ ਦੁਬਾਰਾ ਰਗੜਾਤਾ ਠੀਕ ਹੈ ਇਹਨੇ ਸ਼ਾਇਦ ਇਸ ਗੱਲ ਕਰਕੇ ਕਿ ਮੇਰਾ ਠੀਕ ਹੋ ਜੀ ਉਹ ਤੁਸੀਂ ਦੇਖੋ ਵੀ ਕਿੰਨੇ ਕੰਫੀਡੈਂਸ ਦੇ ਨਾਲ ਉਹ ਇੰਟਰਵਿਊ ਦੇ ਰਹੀ ਹੈ ਤੁਹਾਨੂੰ ਉਹ ਕੰਫੀਡੈਂਸ ਜਿਹੜਾ ਹੈਗਾ ਬਹੁਤ ਕੰਫੀਡੈਂਸ ਹੈ ਬੰਦੇ ਤੇ ਮੁਕੱਦਮਾ ਬੜਿਆ ਹੋਵੇ ਗਰੇਲ ਸਭ ਕੁਝ ਕਿਆ ਨਹੀਂ ਅਦਾ ਤੇ ਜਿਵੇਂ ਉਹ ਦਲੇਰੀ ਦੇ ਨਾਲ ਸਾਰਾ ਕੁਝ ਕਰਦੀ ਤਿਆਰੀ ਪੂਰੀ ਸੀ ਇਹਦੇ ਮਤਲਬ ਹੈ ਕਿ ਇੰਟਰਵਿਊ ਜਿਹੜੀ ਹੈ ਕੀਤੀ ਨਹੀਂ ਕਰਵਾਈ ਗਈ ਹੈ ਹੁਣ ਤਾਂ ਫਿਰ ਪਿੱਛੇ ਕੁਝ ਬਚਿਆ ਨਹੀਂ ਮੈਨੂੰ ਲੱਗਦਾ ਕਿਉਂਕਿ ਨੌਕਰੀ ਵੀ ਗਈ ਜਿਹੜੀ ਆਮ ਜਿਹੜੇ ਸਰੋਤ ਬਣਾਏ ਸੀ ਸ਼ਾਇਦ ਉਹ ਵੀ ਲਗਭਗ ਹੁਣ ਤਾਂ ਜਾਣਦੇ ਰਾਤ ਹੀ ਨਹੀਂ ਹੁਣ ਤੁਸੀਂ ਇਹ ਦੇਖੋ ਨਾ ਵੀ ਜੇ ਜਿਵੇਂ ਉਹਨਾਂ ਨੇ ਬੀਬੀ ਨੇ ਕਿਹਾ ਕਿ ਮੈਂ ਜਿਹੜੀ ਇਹ ਕੋਠੀ ਲੋਨ ਲੈ ਕੇ ਬਣਾਈ 50 ਲੱਖ ਰੁਪਏ ਦਾ ਲੋਨ ਹੈ ਸਰਵਿਸ ਖਤਮ ਹੋ ਗਈ ਜੀ ਇਧਰ ਹੁਣ ਕਿਉਂਕਿ ਉਹ ਕੇਸ ਪ੍ਰਾਪਰਟੀ ਬਣ ਗਈ ਕੇਸ ਪ੍ਰਾਪਰਟੀ ਬਿਕ ਨਹੀਂ ਸਕਦੀ ਉਹ ਮੌਰਟਗੇਜ ਨਹੀਂ ਹੋ ਸਕਦੀ ਬੀਬੀ ਜੇਲ੍ਹ ਚ ਚਲੀ ਗਈ ਚਾਹ ਉਹਦੀ ਜ਼ਮਾਨਤ ਹੋ ਜੂਗੀ ਫਿਰ ਅੱਗੇ ਉਹ ਜ਼ਮਾਨਤ ਹੋ ਜੂਗੀ ਉਸ ਤੋਂ ਬਾਅਦ ਉਹਦੇ ਕੋਲ ਇਨਕਮ ਕੀ ਰਹੇਗੀ ਉਹ ਕਿਸ਼ਤਾਂ ਕਿੱਥੋਂ ਮੜੂਗੀ ਇੱਕ ਨਮਾ ਕ੍ਰਾਈਸਿਸ ਜਿਹੜਾ ਉਹਦੇ ਤੇ ਇਹ ਪੈ ਗਿਆ ਨਾ ਕਿ ਕਿਸ਼ਤਾਂ ਕਿੱਥੇ ਦੂੰ ਜਾਂ ਤਾਂ ਫਿਰ ਸਾਰਾ ਕੁਝ ਛੱਡ ਕੇ ਜਿਹੜਾ ਤਾਂ ਦਾ ਥੋੜਾ ਨਜਾਇਜ਼ ਕਮਾਈ ਦਾ ਉਹ ਨਸ਼ੇ ਵਾਲੀ ਗੱਲ ਵੀ ਹੋ ਸਕਦੀ ਹੈ ਉਹ ਕੋਈ ਹੋਰ ਸਮਗਲਿੰਗ ਵਗੈਰਾ ਕੁਝ ਵੀ ਹੋ ਸਕਦਾ ਹੈ ਤਾਂ ਉਹ ਅਡਾਪਟ ਕੀਤਾ ਜਾਵੇ ਉਹ ਹੁਣ ਜਿਹੜਾ ਉਹ ਛੇਤੀ ਕੀਤੇ ਸਿਰੇ ਨਹੀਂ ਚੜਨਾ ਕਿ ਕੋਈ ਨਾ ਇੱਕ ਆਰੀ ਜਿਹੜਾ ਬੰਦਾ ਨਜ਼ਰ ਚਾਹੇ ਦੁਬਾਰਾ ਫਿਰ ਉਹਦੀ ਉਹ ਗੱਲ ਵੱਢਦੀ ਨੀਗੀ ਮਰਦ ਦੀ ਗੱਲ ਹੋਰ ਹੁੰਦੀ ਹੈ ਔਰਤ ਦੀ ਗੱਲ ਹੋਰ ਹੁੰਦੀ ਹੈ ਬੰਦਾ ਹੁੰਦਾ ਬੜਾ ਕੁਛ ਆਪ ਦਾ ਟਿਕਾਣਾ ਬਦਲ ਕੇ ਉੱਥੇ ਕਰ ਲੈਂਦਾ ਇੱਕ ਜਦੋਂ ਤੁਹਾਡੀ ਜਿਹੜੀ ਹੈ ਤੁਹਾਡੇ ਚਿਹਰੇ ਦੀ ਜਿਹਦਾ شناخت ਵੀ ਪਈ ਹੈ ਸਾਰੀ ਦੁਨੀਆ ਦੇ ਵਿੱਚ ਪਤਾ ਲੱਗਦਾ ਵੀ ਕੌਣ ਹੈ ਤੁਰੇ ਅਗਲੇ ਤਾਂ ਫਲਾਣਾ ਜਾਂਦਾ ਜੀ ਹੁਣ ਤੁਹਾਡੀ ਤੁਸੀਂ ਟੀਵੀ ਚਲਾਉਣੇ ਨਾਲ ਦੀ ਨਾਲ ਕਹਿੰਦੇ ਜਸਕਰੇ ਵਾਲਾ ਜਿਹਦੇ ਨਾਲ ਤੁਹਾਡਾ ਕਿਤੇ ਬਾਵਾਸਤਾ ਨਹੀਂ ਦੋ ਪਛਾਣ ਹੋ ਜਾਂਦੀ ਇਮੇਜ ਵੀ ਹੁਣੇ ਬੀਬੀ ਦੀ ਪਛਾਣ ਹੋ ਗਈ ਸੋ ਮੈਨੂੰ ਨਹੀਂ ਲੱਗਦਾ ਵੀ ਇਹਦੇ ਆਸਤੇ ਮਤਲਬ ਇਹ ਕੋਈ ਚੰਗਾ ਹੋਇਆ ਮਾੜਾ ਹੀ ਹੋਇਆ ਹੁਣ ਇਸ ਕੇਸ 'ਚ ਅਗਲੇ ਅੱਗੇ ਕੀ ਹੋ ਸਕਦਾ ਇਸ ਬੀਬੀ ਦੇ ਲਈ ਇਸ ਕੇਸ ਦੇ ਵਿੱਚ ਜਿਹਦੇ ਵਿੱਚ ਅੱਜ ਗ੍ਰਿਫਤਾਰੀ ਹੋਈ ਹੈ ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਾਇਆ ਕਿ ਰੈਡ ਹੈਂਡਡ ਬੰਦਾ ਵਿਜੀਲੈਂਸ ਦੇ ਕਿ ਚੜਿਆ ਹੋਵੇ ਕਿਉਂਕਿ ਗਵਾਹਾਂ ਨੂੰ ਬੰਦਾ ਮਿੰਤ ਤਰਲਾ ਕਰ ਲਿਆ ਕੋਈ ਲੈਣ ਦੇਣ ਹੋ ਗਿਆ ਗਵਾਹਾਂ ਨੂੰ ਬਿਠਾ ਲੈਂਦਾ ਗਵਾਹ ਗਵਾਹੀ ਮੁਕਰ ਜਾਂਦੇ ਕਈ ਵਾਰੀ ਇਹ ਦੇਖਿਆ ਕਿ ਬੰਦਾ ਮਲਜਮ ਬਰੀ ਹੋ ਜਾਂਦਾ ਹੈ ਗਵਾਹ ਨੂੰ ਕੈਦ ਹੋ ਜਾਂਦੀ ਹੈ ਅਦਾਲਤਾਂ ਉਸ ਪਾਸੇ ਵੀ ਪੈ ਜਾਂਦੀਆਂ ਉੱਥੇ ਮਤਲਬ ਬੜੇ ਚਾਂਸਸ ਹੁੰਦੀਆਂ ਲੇਕਿਨ ਇਹ ਚੀਜ਼ ਜਿਹੜੀ ਹੈਗੀ ਕਿਉਂਕਿ ਪ੍ਰੋਪਰਟੀ ਦਾ ਸਾਬਤ ਤਾਬ ਕੀਤਾ ਹੋਇਆ ਕਿ ਐਨੀ ਪ੍ਰੋਪਰਟੀ ਇਹਨੇ ਬਣਾਈ ਹੈ ਤੇ ਐਨੀ ਇਹਦੇ ਕੋਲ ਆਮਦਨ ਹੈ ਆਮਦਨ ਤੋਂ ਵੱਧ ਜਦੋਂ ਤੁਹਾਡੇ ਕੋਲ ਪ੍ਰੋਪਰਟੀ ਬਣ ਗਈ ਉਹਨੂੰ ਤੁਸੀਂ ਸਾਬਤ ਕਿਵੇਂ ਕਰੋ ਕਿ ਕਿੱਥੋਂ ਬਣਾਈ ਹੈ ਇਹ ਔਰ ਜਿਹੜੀ ਬਣਾਈ ਹੈ ਉਹਦੇ ਨਾਂ ਤੇ ਇੱਕ ਤਾਂ ਹੁੰਦੀ ਹੈ ਜਿਹੜੀ ਸੋਰਸਸ ਤੋਂ ਵੱਧ ਆਪਾਂ ਇਨਕਮ ਬਣਾਉਣੀ ਕਿਸੇ ਦੇ ਹੋਰ ਨਾਲ ਕਰਾ ਨਹੀਂ। ਬਿਲਕੁਲ। ਪੁੱਤ ਭਤੀਜੇ ਦੇ ਕਰਾਤੀ ਕਿਸੇ ਦੇ ਹੋਰ ਦੂਰਾ ਰਿਸ਼ਤੇ ਦੇ ਰਿਸ਼ਤੇ ਆ ਦੇ ਨਾਂ ਤੇ ਬਹੁਤ ਸਾਰੇ ਹੁਣ ਕੇਸ ਇਹੋ ਜਿਹੇ ਹੈਗੇ ਆ। ਜਿਵੇਂ ਸਾਡੇ ਆਪਣੀ 1.75 ਏਕੜ ਜ਼ਮੀਨ ਦੀ ਲਿਮਿਟ ਹੈ। ਸੀਲਿੰਗ ਵਾਸਤੇ ਕਿ 1.75 ਏਕੜ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ। ਬਹੁਤ ਸਾਰੇ ਲੋਕ ਹੈ ਜਿਨ੍ਹਾਂ ਨੇ ਆਪ ਦੇ ਰਿਸ਼ਤੇਦਾਰ ਨਾਲ ਕਰਾਈ ਹੈ। ਹੁਣਾ ਤੁਹਾਡੇ ਯਾਦ ਹੋਣਾ ਇੱਕ ਅਬਲ ਖਰਾਨੇ ਮਰਡਰ ਹੋਈ ਸੀ। ਉਹ ਅਬਲ ਖਰਾਨੇ ਬਾਪ ਬੇਟੇ ਦਾ ਜਿਹੜਾ ਮਰਡਰ ਹੋਇਆ ਹੈ ਉਹਦਾ ਮਰਡਰ ਦਾ ਕਾਰਨ ਹੀ ਇਹ ਸੀ। ਕਿਉਂਕਿ ਉਹਨ ਉਹਨਾਂ ਨੇ ਉਹ ਜ਼ਮੀਨ ਦਾ ਇੱਕ ਟੁਕੜਾ ਜਿਹੜਾ ਹੈਗਾ ਜਿੰਨੀ ਵੀ ਸੀ ਉਹ ਟੁਕੜਾ ਉਹਨਾਂ ਨੇ ਆਪਣੇ ਕਿਸੇ ਜਾਣੂ ਦੇ ਨਾਂ ਕਰਵਾਤਾ ਕਿ ਜਦੋਂ ਮਰਜ਼ੀ ਹੈ ਤੂੰ ਆਪਾਂ ਕਰਵਾ ਲਾਂਗੇ ਕਬਜ਼ਾ ਉਹਨਾਂ ਦੇ ਕੋਲੇ ਸੀ ਔਰ ਮੈਨੂੰ ਜਿਹੜੀ ਜਾਣਕਾਰੀ ਮਿਲੀ ਉਹ ਇਹ ਵੀ ਸੀ ਕਿ ਅਸਲ ਦੇ ਵਿੱਚ ਉਹਨਾਂ ਨੇ ਬਿਲਕੁਲ ਆਪਣੀ ਜਿਹੜੀ ਹੈਗੀ ਉਹਨਾਂ ਦੀ ਜਾਇਦਾਦ ਉਹਦੇ ਸੈਂਟਰ ਚੋਂ ਕਰਵਾਇਆ ਸੀ ਜਿੱਥੇ ਕੋਈ ਆਉਣ ਆਸਤੇ ਪਹੀ ਨਹੀਂ ਲੈਣ ਨਹੀਂ ਦੇਣ ਵੀ ਜਾਊ ਕਿੱਧਰ ਪਰ ਦੱਦੇ ਲਾਈਨ ਵਾਲੇ ਲੈ ਲੈਂਦੇ ਤੇ ਵੇਚਣ ਵਾਲੇ ਵੇਚ ਦਿੰਦੇ ਉਹ ਉਹ ਪ੍ਰੋਪਰਟੀ ਪੈ ਗਈ ਇਦਾਂ ਹੀ ਮਤਲਬ ਦੇਖੀ ਮੈਂ ਬਹੁਤ ਸਾਰੇ ਕੇਸ ਇਹ ਜੇ ਹੈਗੇ ਕਿ ਮੀਆਂ ਬੀਬੀ ਇੱਕੋ ਘਰ ਚ ਰਹਿੰਦੇ ਨੇ ਹਮ ਲੇਕਿਨ ਉਹਨੇ ਡਾਈਵੋਰਸ ਲਿਆ ਹੋਇਆ ਕਾਗਜ਼ਾਚ ਕਿਉਂਕਿ ਜਿੱਦੋ ਡਾਈਵੋਰਸ ਲੱਗਿਆ ਤਾਂ ਯੂਨਿਟ ਦੋ ਬਣ ਗਏ 7.5 17 7.5 35 ਕਿਲੇ ਬਣ ਗਏ ਉਹ ਇਸ ਤਰ੍ਹਾਂ ਹੋ ਜਾਂਦੀ ਹੈ ਇਹਨੇ ਤਾਂ ਉਹ ਵੀ ਨਾ ਕਿਤੇ ਤਾਂ ਮੇਰੇ ਕੀਤਾ ਹੀ ਸਾਰਾ ਕੁਝ ਆਪ ਦੇ ਨਾਲ ਤੇ ਉਹ ਤਾਂ ਉਹ ਤਾਂ ਮਤਲਬ ਕਿ ਸਬੂਤ ਬਣ ਗਿਆ ਇਹ ਬੜੀਆਂ ਜਿਹੜੀਆਂ ਗੁੰਝਲਾ ਜਿਹੜੀਆਂ ਨਾ ਅੰਦਰਲੀਆ ਗੁੰਝਲੇ ਬਰਬਾਦ ਦੀਆਂ ਤੁਸੀਂ ਸਮਾਂ ਤਾਂ ਬਹੁਤ ਬਹੁਤ ਧੰਨਵਾਦ ਥੈਂਕ ਯੂ ਮਿਹਰਬਾਨੀ ਸੋ ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਟਲਹੋਰੀ ਸੀ ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ ਤੁਹਾਡੀ ਟਿੱਪਣੀ ਬੜੀ ਅਹਿਮ ਹੈ ਜੁੜੇ ਰਹੋ ਆਰਐਮ ਵੀ ਟੈਲੀਵਿਜ਼ਨ ਦੇ ਨਾਲ ਹੁਣ ਆਪਣੇ ਦੋਸਤ ਜਸ ਕਰੇਵੰਦੋ ਇਜਾਜ਼ਤ ਧੰਨਵਾਦ ਜੀ